ਛੱਡਣੇ ਨੀ ਸੁੱਕੇ ਬੜਾ ਸਹਿ ਕੇ ਵੇਖਿਆ, ਟਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ। ਛੱਡਣੇ ਨੀ ਸੁੱਕੇ ਬੜਾ ਸਹਿ ਕੇ ਵੇਖਿਆ, ਟਲ ਜੋ ਹੈ ਬੜੀ ਵਾਰੀ ਕਹਿ ਕੇ ਵੇਖਿਆ। ਉਹਨਾਂ ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ, ਵੇਖਿਆ ਨੀ ਗੁੱਸਾ ਸਾਡਾ, ਵੇਖਿਆ ਪਿਆਰ। ਧੂਆਂ ਧੂਆਂ, ਧੂਆਂ ਧੂਆਂ ਕਰਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਆ ਧੂਆਂ ਧੂਆਂ ਕਰਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਜੇ ਸਾਨੂੰ ਦੇ ਦੇ ਸਰਕਾਰ। ਟਾਈਮ ਦੀ ਆ ਵੇਟ ਪਾਸੇ ਅੱਖ ਰੱਖੀ ਆ, 24 ਸਿੱਖ ਇਹਨਾਂ ਉੱਤੇ ਬੜੀ ਅੱਕੀ ਆ। ਟਾਈਮ ਦੀ ਆ ਵੇਟ ਪਾਸੇ ਅੱਖ ਰੱਖੀ ਆ, ਸਿੱਖ ਫੌਜ ਇਹਨਾਂ ਉੱਤੇ ਬੜੀ ਅੱਕੀ ਆ। ਹਿੱਲ ਜਾਣ ਕਿੱਦਾਂ ਅੱਗੇ ਖੜ੍ਹੇ ਸਰਦਾਰ, ਹਿੱਲਣ ਨੀ ਦੇਣੇ ਅੱਗੇ ਖੜ੍ਹੇ ਸਰਦਾਰ। ਧੂਆਂ ਧੂਆਂ, ਓ ਧੂਆਂ ਧੂਆਂ ਕਰਦਾਂਗੇ ਵੈਰੀ ਦੇ ਮੁਲਕ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂਆਂ ਧੂਆਂ ਕਰਦਾਂਗੇ ਵੈਰੀ ਦੇ ਮੁਲਕ, 2 ਘੰਟੇ ਆਰਡਰ ਜੇ ਸਾਨੂੰ ਦੇ ਦੇ ਸਰਕਾਰ। ਆ ਡਰਦਾ ਨੀ ਮੋਦੀ ਤੁਹਾਡੀ ਖੈਰ ਚਾਹੁੰਦਾ ਏ, ਉਹ ਵੀ ਸਿੱਖ ਵਾਲਾ ਸੱਤੀ ਸੱਚ ਗਾਉਂਦਾ ਏ। ਡਰਦਾ ਨੀ ਮੋਦੀ ਤੁਹਾਡੀ ਖੈਰ ਚਾਹੁੰਦਾ ਏ, ਗਿੱਲਾਂਵਾਲੀ ਵਾਲਾ ਸੱਤੀ ਸੱਚ ਗਾਉਂਦਾ ਏ।